ਖਾਲੀ ਕਰ ਗਿਆ।
ਸਾਰਾ ਕੱਢ ਟੁੱਟਾ ਪਿਆ,
ਦੇਖ ਸਕਦੇ ਹੋ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜਲੰਧਰ ਤੋਂ ਭਾਰਗੋ ਕੈਂਪ ਏਰੀਆ ਦੀ ਕਰ ਰਹੇ ਹਾਂ ਵੀ
ਚੀਜ਼ ਲੈ ਗਿਆ ਚੱਕ।
ਅੱਛਾ, ਸਾਰਾ ਖਾਲੀ ਕਰ
ਸਭ ਜੀ।
ਸੀਨੀਅਰ ਕਾਂਗਰਸੀ ਨੇਤਾ ਰਾਣਾ ਰੰਧਾਵਾ ਜੀ
ਵਾਹਿਗੁਰੂ ਵਾਹਿਗੁਰੂ।
ਇਹ ਦੁਕਾਨ ਦੇ ਅੰਦਰ ਵੀ ਹੈ?
ਹਾਂਜੀ ਹਾਂਜੀ, ਤਿੰਨ ਜਣੇ ਬੰਦੇ ਹੋਏ। ਦੇਖ ਲਓ ਬਾਜ਼ਾਰ, ਦੇਖ ਲਓ ਕਿੱਦਾਂ ਦਾ ਜੀ।
ਭਰੇ ਬਾਜ਼ਾਰ ਚ?
ਭਰਾ ਬਾਜ਼ਾਰ ਹੈ।
ਨਹੀਂ ਤੇ ਕੋਈ ਆਇਆ ਨਹੀਂ ਬਾਜ਼ਾਰ ਵਾਲਾ?
ਕੋਈ ਆਇਆ ਨਹੀਂ ਜੀ ਦੁਕਾਨਦਾਰਾਂ ਨੂੰ।
ਬੱਚਾ ਸੀਗਾ ਨਾ ਕੱਲਾ ਸੀ, ਉਹਦੀ ਕੰਨ ਪੱਟੀ ਦੇ ਰਿਵਾਲਵਰ ਰੱਖਿਆ ਸੀ।
ਕਿਸੇ ਨੇ ਦੁਕਾਨ ਕੰਮ ਇਹ ਵੀ ਨਹੀਂ ਅਕਲ ਕੀਤੀ ਕਿ ਸ਼ਟਰ ਹੀ ਸਿੱਟ ਦੇਵੇ ਬੰਦਾ।
ਪਰ ਬੱਚਾ ਅੰਦਰ ਸੀ।
ਅੱਛਾ।
ਬੱਚਾ ਸੀ ਅੰਦਰ, ਫਿਰ ਸ਼ਟਰ ਸੁੱਟਣ ਦਾ ਮਤਲਬ ਨਹੀਂ, ਮੰਨ ਲਓ ਸ਼ਟਰ ਸੁੱਟ ਦਿੰਦੇ ਨੇ, ਬੱਚਾ ਅੰਦਰ ਸੀ, ਉਹ ਬੱਚੇ ਨੂੰ ਗਨ ਪੁਆਇੰਟ ਲੈ ਸਕਦੇ ਸੀ।
ਨਹੀਂ ਤੁਹਾਡਾ ਨਹੀਂ, ਮੈਂ ਕਿਹਾ ਬਾਹਰ ਜਦੋਂ ਉਹ ਅੰਦਰ ਆ ਗਿਆ।
ਹਾਂਜੀ।
ਵਾਹਿਗੁਰੂ। ਪਰ ਇਹ ਬਹੁਤ ਵੱਡੀ ਗੱਲ ਹੈ ਕਿ ਕਿਸੇ ਦੇ ਸੱਟ ਨਹੀਂ ਲੱਗੀ। ਸ਼ੁਕਰ ਹੈ ਮਹਾਰਾਜ ਦਾ।
ਆਰਾਮ ਨਾਲ ਤਸੱਲੀ ਨਾਲ ਸਮਾਨ ਲਾਉਣਾ।
ਕਿੰਨੇ ਵਜੇ ਦਾ ਵਾਕਿਆ ਹੈ?
ਸਵੇਰੇ 10:50 ਦਾ।
ਤੁਸੀਂ ਦਿਨ ਦਿਨ
ਸੁਬਾਹ 10 ਵਜੇ ਫਿਰ ਤੁਸੀਂ ਲਾ ਦਿੰਦੇ ਹੋ ਇੱਥੇ?
ਸਵੇਰੇ 10 ਵਜੇ ਦਾ ਬੱਚਾ ਆਉਂਦੇ, ਘਰੋਂ ਕੋਈ ਆ ਜਾਂਦਾ, ਸਫਾਈ ਡਿਸਪਲੇ ਕਰਦੇ ਹੀ ਹੈ। ਐਕਚੁਅਲੀ ਬਾਜ਼ਾਰ 9 ਵਜੇ ਚਾਲੂ ਹੋ ਜਾਂਦਾ।
ਨਹੀਂ, 10 ਵਜੇ ਇਹ ਸਾਰਾ ਤੁਹਾਡਾ ਓਰੀਜਨਲ ਹੁੰਦਾ ਸਾਰਾ?
ਹਾਂਜੀ।
ਡਿਸਪਲੇ?
ਹਾਂਜੀ, ਇਹ 'ਚ ਪੂਰੀ ਵੀਡੀਓ, ਬੱਚਾ ਜਦੋਂ ਸਵੇਰੇ ਲਾਂਦਾ ਵੀ ਪਿਆ ਅੰਦਰੋਂ ਕੱਢ ਕੇ ਡਿਸਪਲੇ। ਸਭ ਤੋਂ ਜ਼ਿਆਦਾ ਨੁਕਸਾਨ ਕੀਤਾ ਹੈ ਮੁੰਡੇ ਨੇ, ਜਿਹੜਾ ਪਿੱਛੇ ਇੱਥੇ ਚੁੱਕਿਆ ਇੱਥੋਂ ਦੀ। ਜਿਹੜਾ ਮੇਰਾ ਇੱਕੋ ਪਰਸ ਸੀ, ਉਹਦੇ ਵਿੱਚ 250 300 ਗ੍ਰਾਮ ਸੋਨਾ ਹੈ। ਜਿਹੜਾ ਇੱਥੋਂ ਹੀ ਇੱਕੋ ਹੀ ਕੱਢ ਕੇ ਲੈ ਗਿਆ।
ਨਹੀਂ ਪਰ ਯਾਰ, ਜਦੋਂ ਤੁਸੀਂ ਖੋਲਦੇ ਆ 10 ਵਜੇ, ਤੁਹਾਡਾ ਕੌਣ ਮੁੰਡਾ ਸੀ ਜਿਹੜਾ ਖੋਲਣ ਵਾਲਾ?
ਬੇਰੀ ਸਾਹਿਬ, ਕੀ ਹਾਲ ਆ ਉਹ?
ਭਾਈ
ਹੈ ਕਿੱਥੇ ਹੈ ਬੇਟਾ ਤੁਹਾਡਾ?
ਬੁਲਾ ਨਿਖਿਲ ਨੂੰ।
ਨਿਕਲ ਆ ਜਾ ਪੁੱਤ।
ਤੁਸੀਂ ਸੀ ਬੇਟੇ? ਰੋਜ਼ ਆਉਂਦੇ ਹੋ ਤੁਸੀਂ?
ਨਹੀਂ, ਕਦੀ ਇਹ ਆਂਦਾ, ਕਦੀ ਮੈਂ ਆ ਜਾਂਦਾ, ਕੋਈ ਵੀ ਘਰੋਂ ਆ ਸਕਦਾ ਪਹਿਲਾਂ।
ਓਕੇ।
ਇਸ ਤਰ੍ਹਾਂ ਮੰਨ ਲਓ ਕੋਈ ਵੀ ਪਹਿਲਾਂ ਤਿਆਰ ਹੋ ਗਿਆ, ਮੈਂ ਕਿਤੇ ਕੰਮ ਜਾਣਾ, ਇਹਨੇ ਪਹਿਲਾਂ ਆ ਜਾਣਾ, ਜਾਂ ਮੈਂ ਪਹਿਲਾਂ ਆ ਗਿਆ, ਬਾਅਦ ਚੋਂ ਆ ਜਾਏਗਾ।
ਪਰ ਰੂਟੀਨ ਜਿੱਦਾਂ
ਰੂਟੀਨ ਜਿੱਦਾਂ ਦੁਕਾਨ 10 ਵਜੇ ਓਪਨ ਕਰ ਲੈਣੀ।
10 ਵਜੇ ਆਪਾਂ ਆ ਜਾਂਦੇ ਹਾਂ।
ਅੱਛਾ, ਫਿਰ ਤੂੰ ਕਿੱਥੋਂ ਪੇਟੀ ਚੋਂ ਕੱਢ ਕੇ ਸਮਾਨ ਇੱਥੇ ਲਾਉਣਾ ਹੈ?
ਹਾਂਜੀ ਹਾਂਜੀ, ਪੇਟੀ ਦੇ ਵਿੱਚ।
ਤੇ ਦੁਕਾਨ ਮਤਲਬ ਕਿ ਖੁੱਲੀ ਹੁੰਦੀ ਹੈ ਉਦੋਂ?
ਹਾਂਜੀ ਹਾਂਜੀ।
ਕਿਉਂਕਿ ਬਾਜ਼ਾਰ ਭਰਿਆ ਹੁੰਦਾ, ਨਾਲੇ ਚੱਲਦਾ ਬਾਜ਼ਾਰ ਹੈਗਾ, ਨਾਲੇ ਕਦੇ ਸੋਚਿਆ ਨਹੀਂ ਕਿ ਇਸੇ ਹੋ ਸਕਦਾ ਹੈਗਾ।
ਬਾਜ਼ਾਰ ਦੇਖੋ ਨਾ ਕਿੰਨਾ ਜ਼ਿਆਦਾ ਸੰਘਣਾ ਹੈ।
ਪ੍ਰਧਾਨ ਜੀ, ਵੈਸੇ ਹੀ ਲੰਘਣਾ ਬੜਾ ਮੁਸ਼ਕਲ ਹੋ ਜਾਂਦਾ, ਇੱਕ ਬੰਦੇ ਨੇ ਨਿਕਲਣਾ ਹੋਵੇ ਬੜਾ ਕਰਾਊਡਿੰਗ।
ਤੇ ਪਰ ਹੋਊਗਾ ਤਾਂ ਕੋਈ ਪੇਤੀ।
ਹਾਂਜੀ, ਦੇਖੋ।
ਆਹ ਦੇਖੋ ਜੀ, ਉਹ ਬਾਹਰੋਂ ਵੜੇ ਨੇ ਅੰਦਰ।
ਕੀ ਕਹਿੰਦੀ ਹੈ ਪੁਲਿਸ?
ਕਹਿੰਦੇ ਇਨਵੈਸਟੀਗੇਸ਼ਨ ਚੱਲਦੀ ਪਈ ਸਾਡੀ।
ਕਹਿੰਦੇ ਟਰੇਸ ਕੀਤੇ ਹੈਗੇ ਆ, ਪਤਾ ਨਾਲ ਪੁਲਿਸ ਦੇਖੋ ਹੁਣ ਕਹਿੰਦੇ ਤੁਹਾਡੇ ਨਾਲ ਹੀ ਹੈਗੇ।
ਨਹੀਂ।
ਆਹ ਦੇਖੋ ਭਾਜੀ, ਕਿੰਨੇ ਬੇਖੌਫ ਹੋਣਗੇ, ਉਹ ਆਰਾਮ ਨਾਲ ਆਏ ਨੇ। ਇਹ ਬਾਹਰ ਦੇ ਕੈਮਰੇ ਦੇ।
ਅੱਛਾ, ਬਾਹਰ ਕੈਮਰਾ
ਪੂਰੀ ਰਿਲੈਕਸ ਹੋ ਕੇ ਆਏ। ਹਾਂ, ਇਹ ਹੁਣ ਬਾਹਰਲੇ ਕੈਮਰੇ ਦੀ ਆਵਾਜ਼ ਇੱਥੋਂ ਬਾਹਰ ਆਣੀ ਹੈ ਸ਼ੀਸ਼ੇ ਤੋਂ।
ਆ ਕੋਈ ਬੰਦਾ ਬੋਲਿਆ ਨਹੀਂ।
ਹਾਂਜੀ, ਤੁਸੀਂ ਅੱਗੋਂ ਦੇਖੋ ਕਿੰਨੇ ਬੰਦੇ ਇਕੱਠੇ ਹੋਏ ਨਾ, ਨਾਲੇ ਰਿਵਾਲਵਰ ਦਿਖਾਈ ਉਹਨਾਂ ਨੂੰ ਸਾਰਿਆਂ ਨੂੰ।
ਬਾਜ਼ਾਰ ਵਾਲੇ ਸਾਰੇ ਕਹਿੰਦੇ ਅਸੀਂ ਡਰਦੇ ਤਾਂ ਸੀ ਕਿ ਬੱਚੇ ਨੂੰ ਨਾ ਕੁਝ ਕਰ ਦੇਣ।
ਦੋਨਾਂ ਕੋਲ ਪਿਸਤੌਲ ਸੀ, ਇੱਕ ਕੋਲ ਦਾਤ।
ਮੇਰੀ ਜੀ, ਇਹ ਤਾਂ ਕਮਾਲ ਹੀ ਹੋ ਗਈ।
ਇਹ ਇਸ ਤੋਂ ਸੰਘਣਾ ਬਾਜ਼ਾਰ ਹੀ ਕੋਈ ਨਹੀਂ ਹੈਗਾ ਜੀ, ਜਿੱਦਾਂ ਦਾ ਬਾਜ਼ਾਰ।
ਅੰਕਲ, ਮੈਂ ਦਰਵਾਜ਼ਾ ਖੋਲਿਆ, ਮੈਂ ਉੱਥੇ ਬੈਠਾ ਹੋਇਆ ਸੀ।
ਜਦ ਤਾਈਂ
ਇੱਥੇ ਬੈਠਾ, ਨਾਲ ਹੀ ਉਹਨਾਂ ਨੇ ਕੱਢ ਕੇ ਦਿਖਾ
ਇੱਥੇ ਬੈਠਾ ਆਰਾਮ ਨਾਲ, ਆਪਣੇ ਰਿਲੈਕਸ ਮੋਡ ਤੇ, ਕੋਈ ਪ੍ਰੋਬਲਮ ਨਹੀਂ। ਆਂਦੇ ਨੂੰ ਉੱਥੇ ਗਨ ਪੁਆਇੰਟ ਤੇ ਲੈ।
ਪਰ ਸਰ, ਅੱਜ ਤੱਕ ਕਦੇ ਇਦਾਂ ਦੀ ਘਟਨਾ ਹੋਈ ਨਹੀਂ, ਇੱਥੇ ਵਾਪਰੀ ਨਹੀਂ ਇੰਨੀ ਸੰਘਣੀ ਹੈ। ਕਦੇ ਕੋਈ ਉਦਾਂ ਨਹੀਂ ਕਿਸੇ ਨੂੰ ਹੱਥ ਨਹੀਂ ਪਾਇਆ ਕਿ ਕੋਈ ਖੋਹ ਕੇ ਚਲੇ ਜਾ ਕੁਛ।
ਡਰ ਭੈ ਖਤਮ ਹੋ ਗਿਆ ਪ੍ਰਧਾਨ ਸਾਹਿਬ। ਜਦ ਤਾਈਂ ਪੁਲਿਸ ਦਾ ਸਿਆਸੀਕਰਨ ਹੋਊਗਾ, ਇੰਦਾ ਹੀ ਹੋਊਗਾ। ਭੈ ਹੈ ਨਹੀਂਗਾ ਜੀ, ਡਰ ਹੈ ਨਹੀਂਗਾ। ਇੱਕ ਵਰਦੀ ਦਾ ਡਰ ਹੀ ਨਹੀਂ ਛੱਡਿਆ।
ਰਿਹਾ ਹੀ ਨਹੀਂ।
ਵਰਦੀ 'ਚ ਹੀ ਹੁਣ ਬਹੁਤ ਮਾੜੇ ਬੰਦੇ ਆ।
ਇਹ ਵੀ ਗੱਲ ਹੈ ਜੀ।
ਦੇਖਿਆ ਹੀ ਹੈ ਜਿਹੜਾ ਭੁੱਲਰ ਫੜਿਆ।
ਉਹ ਵੀ ਦੇਖਿਆ, ਉਹ ਵੀ ਦੇਖਿਆ, ਉਹ ਵੀ ਦੇਖਿਆ।
ਪਤਾ ਨਹੀਂ ਕੋਈ ਇੱਥੇ ਜੂਆ ਵਗੈਰਾ ਖੇਡਦੇ ਸੀਗੇ ਤੇ ਨਕਲੀ ਪੁਲਿਸ ਜਾ ਕੇ ਉੱਥੇ ਛਾਪੇਮਾਰੀ ਕਰਦੀ ਆ ਤੇ ਆਮ ਆਦਮੀ ਪਾਰਟੀ ਕਰਾਉਂਦੇ ਆ। 7.5 ਲੱਖ ਰੁਪਇਆ ਲਿਆ ਉਹਨਾਂ ਨੇ ਫੈਸਲੇ ਦਾ।
ਹਾਂ ਹਾਂ, ਉਹ ਇਹੀ ਹਾਲਾਤ ਹੈ ਸਾਰੇ ਪੰਜਾਬ 'ਚ। ਹੁਣੇ ਹੁਣੇ ਪਤਾ ਲੱਗਿਆ ਹੈ। ਮੈਂ ਕੱਲ ਗਿਆ ਸੀ ਮਾਨਸਾ, ਮਾਨਸਾ ਗੋਲੀ ਚਲਾਤੀ ਬੈਠੇ ਤੇ ਸਾਰਾ ਬਾਜ਼ਾਰ ਬੰਦ ਸੀ। ਹੁਣੇ ਹੁਣੇ ਪਤਾ ਲੱਗਿਆ ਇੱਕ ਕਬੱਡੀ ਪਲੇਅਰ ਜਗਰਾਉਂ ਮਾਰਤਾ ਚੌਂਕ 'ਚ। ਇਹ ਤਾਂ ਘੰਟੇ ਬੰਦੀਆਂ ਖਬਰਾਂ ਹੈ।
ਬਿਲਕੁਲ ਸਹੀ ਗੱਲ।
ਇਹ ਤਾਂ ਚੰਗਾ ਹੋ ਗਿਆ, ਉਹ ਲੈ ਗਿਆ ਸਮਾਨ, ਇਹ ਬਚ ਗਿਆ।
ਬਚ ਗਿਆ ਜੀ।
ਨਹੀਂ, ਐਵੇਂ ਮੋਗੇ ਦੀ ਘਟਨਾ ਸੀ, ਉਹ ਜਿਊਲਰ ਨੇ ਕਹਾ ਉਹਨੇ ਪੁਆਇੰਟ ਨਾਲ ਗੇਟ ਬੰਦ ਕਰਤਾ, ਲੌਕ ਕਰਤਾ, ਉਹਨੇ ਮਾਰਿਆ, ਉਹਨੇ ਬੰਦਾ ਮਾਰਿਆ।
ਹੁਣ ਪਰਸੋਂ ਤੁਸੀਂ ਮਾਨਸੇ ਜਾ ਕੇ ਆਏ, ਉੱਥੇ ਵੀ ਇਹੀ ਹੈ।
ਕਿੰਨਾ ਕੁ ਨੁਕਸਾਨ ਹੈ?
850 ਬਣਾਓ।
1 ਕਰੋੜ ਦੇ ਲਾਗੇ ਤੱਕ ਹੈ ਜੀ। ਕਰੋੜ ਹੀ ਹੋ ਗਿਆ। 2-2.5 ਲੱਖ ਰੁਪਇਆ ਨਗਦ ਸੀਗਾ।
2 ਲੱਖ ਕੈਸ਼ ਲੈ ਗਏ ਤੇ 25,000 ਰੁਪਏ ਇੱਕ
25 ਆਲੀ ਦੇ ਚ ਕਢਵਾਇਆ।
ਹਾਂ, ਉਹ ਵੀ ਕਢਾਇਆ।
ਆਪਣੇ ਕੋਲ ਕਢਾ ਲਏ।
ਇਹ ਮੈਰਿਡ?
ਹਾਂਜੀ।
ਬਹੁਤ ਸਾਊ ਤੇ ਸ਼ਰੀਫ ਪਰਿਵਾਰ ਆ, ਪੱਕੇ ਕਾਂਗਰਸੀ।
ਨਹੀਂ, ਨਾ ਵੀ ਹੋਣ ਜੀ ਕਾਂਗਰਸੀ, ਪਰ ਬੰਦੇ ਨਾਲ ਇਸ ਤਰ੍ਹਾਂ ਦਾ ਹਾਦਸਾ ਹੋਣਾ
ਬਹੁਤ ਮੰਦਭਾਗਾ ਜੀ।
Very sad. ਬਹੁਤ ਮਾੜਾ ਹਾਲ ਹੈ ਪੰਜਾਬ ਦੀ ਪੁਲਿਸ ਦਾ, ਪੰਜਾਬ ਦੀ ਸਰਕਾਰ ਦਾ, ਪੰਜਾਬ ਦੇ ਹਾਲਾਤਾਂ ਦਾ। ਮੈਂ ਤਾਂ ਅੱਜ ਇਲੈਕਸ਼ਨ ਤੋਂ ਚੱਲਦਾ ਆਇਆ ਉੱਥੋਂ, ਮੈਂ ਕਿਹਾ ਮੈਂ 10 ਮਿੰਟ ਲਾ ਕੇ ਆਵਾਂ। ਇਹਨੇ ਨਾਲ ਸਾਡੇ ਆਉਣ ਨਾਲ ਕੋਈ ਸ਼ਰਮ ਸ਼ਰਮ ਆਉਂਦੀ ਹੈ ਮਾੜੀ ਮੋਟੀ ਇਹਨਾਂ ਨੂੰ, ਫਿਰ ਇਹਨਾਂ ਦੀ ਕੰਨ ਤੇ ਜੂੰ ਸਰਕਦੀ ਹੈ, ਫਿਰ ਭੱਜਦੇ ਆ ਛੇਤੀ ਉਹਨੂੰ ਰਿਜ਼ੋਲਵ ਕਰਾਉਣ ਦੇ ਪਿੱਛੇ। ਸਾਡਾ ਇੰਨਾ ਹੀ ਫਾਇਦਾ ਹੈ। ਇੱਕ ਤਾਂ ਹਾਂ ਦਾ ਨਾਅਰਾ ਹੈ, ਦੂਜਾ ਇਹ ਜਿਹੜੇ ਸੱਤਾਧਾਰੀ ਵੱਡੇ ਠੱਗ ਹੈ, ਇਹਨਾਂ ਨੂੰ ਇਹ ਲੱਗਦਾ ਵੀ ਹੁਣ ਸਾਡੀ ਬਦਨਾਮੀ ਹੋ ਰਹੀ ਹੈ ਤੇ ਫਿਰ ਇਹ ਛੇਤੀ ਪੁਲਿਸ ਹਰਕਤ 'ਚ ਥੋੜਾ ਆਉਂਦੀ ਹੈ। ਸਾਡੇ ਆਉਣ ਦਾ ਮਿੱਤਰਾ ਇੰਨਾ ਹੀ ਫਾਇਦਾ ਹੈ, ਸਾਡਾ ਰਾਜ ਤਾਂ ਹੈ ਨਹੀਂ। ਤੇ ਇਹਦੇ ਨਾਲ ਇਹ ਆ ਵੀ ਇਹਨਾਂ ਨੂੰ ਨਾ ਲੱਭ ਕੇ ਦੇਣਗੇ ਤਾਂ ਕੋਈ ਪੁਲਿਸ ਦੇ ਖਿਲਾਫ ਧਰਨਾ ਲਾਵਾਂਗੇ।
ਪ੍ਰਧਾਨ ਜੀ, ਜੇ ਇਹ ਏਰੀਆ ਸੇਫ ਨਹੀਂ ਨਾ ਪੂਰੇ Jalandhar 'ਚ,
ਪੂਰਾ ਪੰਜਾਬ ਸੇਫ ਨਹੀਂ ਫਿਰ,
ਹਾਂ, ਤੇ ਪੰਜਾਬ ਅਸੀਂ ਕਦੋਂ ਕਹਿੰਦੇ ਆ
ਪੂਰਾ ਪੰਜਾਬ ਸੇਫ ਨਹੀਂ
ਪੂਰਾ ਪੰਜਾਬ ਹੀ ਸੇਫ।
ਕੋਈ।
ਅਗਰ ਇਹ ਏਰੀਆ ਸੇਫ ਨਹੀਂ, ਪੂਰਾ ਪੰਜਾਬ ਹੀ ਸੇਫ ਨਹੀਂ।
ਹਾਂ, ਬਿਲਕੁਲ ਬਿਲਕੁਲ ਜੀ।
ਹਾਂ, ਚਲੋ ਤਕੜੇ ਰਹੋ, ਮੈਂ ਕਰੂੰਗਾ ਡੀਜੀ ਨਾਲ ਗੱਲ ਕਰਕੇ ਤੁਹਾਨੂੰ ਦੱਸਦਾ ਵੀ ਹਾਂ। ਮੈਂ ਤਾਂ ਇਸ ਕਰਕੇ ਆਇਆ ਵੀ ਤੁਹਾਡੇ ਨਾਲ ਸਹਾਨੁਭੂਤੀ ਇੱਥੇ ਆ ਕੇ ਹਾਂ ਦਾ ਨਾਰਾ ਮਾਰੀਏ ਤੇ ਸੁੱਤੀ ਪਈ ਸਰਕਾਰ ਨੂੰ ਥੋੜਾ ਜਗਾਈਏ, ਸ਼ਰਮ ਦਈਏ ਇਸ ਪੰਜਾਬ ਦੀ ਪੁਲਿਸ ਨੂੰ, ਜਿਨ੍ਹਾਂ ਨੇ ਆਪ ਲੁੱਟ-ਲੁੱਟ ਕੇ ਸਭ ਕੁਝ ਕਰ ਲਿਆ ਲੇਕਿਨ ਲੋਕਾਂ ਦੀ ਹਿਫਾਜ਼ਤ ਵਾਸਤੇ ਕੁਝ ਨਹੀਂ ਕਰ ਰਹੇ।
ਸਰ, ਮੀਡੀਆ ਦੇ ਵਿੱਚ ਪਤਾ ਕੀ ਕਹਿੰਦੇ ਵੇ? ਮੀਡੀਆ ਵਿੱਚ ਕੱਲ ਦਾ ਚੱਲਦਾ ਪਿਆ ਵਾ ਕਿ ਦੋ ਬੰਦੇ ਅਰੈਸਟ ਹੋ ਗਏ, ਦੋ ਬੰਦੇ ਅਰੈਸਟ ਹੋ ਗਏ, ਬਟ ਮੁਲਾਜ਼ਮ।
ਉਹ ਯਾਰ ਹੋ ਗਏ, ਸਾਡਾ ਸਿਉਣਾ ਲਿਆਓ ਤੇ ਉਹਨਾਂ ਨੂੰ ਅੰਦਰ ਦਿਓ। ਹੋ ਗਏ, ਸਾਨੂੰ ਤਾਂ ਓਨਾ ਚਿਰ ਚੈਨ ਨਹੀਂ ਨਾ ਇਹਨਾਂ ਪਿਓ ਪੁੱਤਾਂ ਨੂੰ ਜਿੰਨਾ ਚਿਰ ਇਹਨਾਂ ਕੋਲ ਝੋਲਾ ਨਹੀਂ ਆਉਂਦਾ।
ਹਾਂਜੀ ਹਾਂਜੀ।
ਇਹਨਾਂ ਦਾ ਸਮਾਨ ਆ ਜੇ, ਉਹਨਾਂ ਨੂੰ ਫੜ ਲਿਆ ਜਾਵੇ, ਫੇਰ ਤਾਂ ਕੋਈ ਮਾੜੀ ਮੋਟੀ ਸ਼ਾਂਤੀ ਆਊਗੀ। ਮੀਡੀਆ ਸਾਨੂੰ ਤਾਂ ਕੀ ਹੈ, ਸਾਡੇ ਤਾਂ ਇਹ ਕਹਿਣ ਤੇ ਨਹੀਂ ਅਰੈਸਟ ਹੋ ਗਏ, ਸਾਨੂੰ ਕੀ ਇਤਰਾਜ਼ ਹੈ?
ਬਟ
ਸਾਨੂੰ ਤਾਂ ਹੁਣੇ ਕਹਿਣ ਫੜ ਲਏ। ਅਸੀਂ ਤਾਂ ਇਸ ਗੱਲ ਤੇ ਹੈਰਾਨ ਹੈ ਵੀ ਇਹ ਚੋਰੀ ਹੋਈ ਕਿਉਂ ਬਾਜ਼ਾਰ ਚੋਂ 10:30 ਵਜੇ, ਉਸ ਗੱਲ ਦੀ ਸ਼ਰਮ ਆਉਣੀ ਚਾਹੀਦੀ ਹੈ ਪੰਜਾਬ ਦੀ ਪੁਲਿਸ ਨੂੰ।
ਸਰ, ਆਪਾਂ ਉਹ ਕਹਿੰਦੇ ਪਏ ਆ, ਮੀਡੀਆ ਕਹਿੰਦਾ ਬੰਦੇ ਅਰੈਸਟ ਹੋ ਗਏ, ਪੁਲਿਸ ਵਾਲੇ ਕਹਿੰਦੇ ਪਏ ਨਹੀਂ ਹੋਏ। ਸਾਡਾ ਸਮਾਨ ਨਾ ਕਿਤੇ ਇੱਧਰ ਉੱਧਰ ਖੁਰਦ ਬੁਰਦ ਨਾ ਹੋ ਜਾਏ।
ਚਲੋ ਯਾਰ, ਤੁਹਾਡਾ ਸਮਾਨ ਕਿਵੇਂ ਖੁਰਦ ਬੁਰਦ ਹੋ ਜਾਊਗਾ? ਅਸੀਂ ਕਰ ਵਾਸਤੇ ਤਾਂ ਹੀ ਆਏ ਹਾਂ ਚੱਲ ਕੇ, ਤੂੰ ਤਾਂ ਨਹੀਂ ਮੈਨੂੰ ਸੱਦਿਆ।
ਸਾਡਾ ਨਾ ਰਿਕਵਰੀ ਹੋਇਆ ਤੇ ਵੱਡੇ ਪੱਧਰ ਤੇ ਧਰਨੇ ਵੀ ਦਿੱਤੇ ਜਾਣਗੇ।
ਨਾ ਨਾ, ਉਹ ਚੌਂਕ ਬੰਦ ਕਰਾਂਗੇ ਵਿਚਾਲੇ ਵਾਲਾ। ਅੱਜ ਕਰਦੇ ਆਂ ਮੀਡੀਆ ਨਾਲ ਗੱਲ ਬਾਹਰ
Raja Warring ਜੀ, ਤੁਸੀਂ ਮੌਕੇ ਤੇ ਪਹੁੰਚੇ ਹੋ, ਕੀ ਲੱਗਦਾ?
ਉੱਥੇ ਯਾਰ ਸਾਰਿਆਂ ਨਾਲ ਗੱਲ ਆ ਜਾਓ।
ਯਾਰ ਬਾਹਰ ਆ ਜਾਓ ਭਾਜੀ ਯਾਰ।
ਆ ਮੁੰਡੇ ਨੂੰ ਲਿਆਓ ਮੇਰੇ ਨਾਲ ਖੜੋ।
ਇੱਥੇ ਇੱਥੇ ਇੱਥੇ
ਬੇਰੀ ਨੂੰ ਲਾਓ ਮੇਰੇ ਬੇਰੀ।
ਲਿਆਉਂਦਾ ਭਾਈ, ਉਹਦਾ ਬੇਟਾ। ਆਜੋ ਆਜੋ।
ਤੁਸੀਂ ਇੱਥੇ
ਮੈਡਮ ਜੀ, ਮਾੜਾ ਲੰਘ ਲੈਣ ਤੋਂ ਸਾਨੂੰ। ਬੇਰੀ ਸਾਹਿਬ, ਇੱਕ ਮਿੰਟ ਲੰਘ ਲੈਣ ਦਿਓ।
ਆਉਂਦੇ ਭਾਈ, ਆਉਂਦੇ, ਇੱਕ ਮਿੰਟ ਲੰਘ ਲੈਣ ਦਿਓ ਇਹਨਾਂ ਨੂੰ।
ਉਹ ਹੈਲੋ ਬੇਰੀ,
ਆਉਂਦੇ ਆ, ਆ ਜਾਓ, ਆ ਜਾਓ ਭਾਈ, ਮੋਰੇ ਆਓ।
ਲਿਆ ਆਈਡੀਆਂ ਭਾਜੀ, ਆਈਡੀਆਂ ਲਿਆਓ। ਆ ਯਾਰ
ਪਹਿਲਾਂ ਪਿੱਛੇ ਕਰੋ ਯਾਰ, ਮੈਂ ਬੋਲਣਾ ਹੈ।
ਆ ਰਿਹਾ ਮੁੰਡਾ ਜੀ, ਆ ਰਿਹਾ, ਨਿਕਲ ਰਿਹਾ ਬਾਹਰ ਆ ਰਿਹਾ।
ਭਾਜੀ, ਇੱਕ ਮਿੰਟ, ਇੱਕ ਮਿੰਟ ਜੀ, ਇੱਕ ਮਿੰਟ।
ਆ ਰਿਹਾ ਜੀ। ਭਾਈ, ਅੱਗੇ ਹੋ ਜਾ ਮਾੜਾ ਜਿਹਾ, ਮਾੜਾ ਜਿਹਾ ਅੱਗੇ ਹੋ ਜਾਓ, ਅੱਗੇ ਹੋ ਜਾਓ ਮਾੜਾ ਜਿਹਾ।
ਅਸ਼ਵਨ, ਤੂੰ ਉਧਰ ਹੋ।
ਮੈਂ ਸਰ ਇੱਕ ਮਿੰਟ ਲੈ ਆਉਣਾ ਉਹਨਾਂ ਨੂੰ।
ਉਹ ਸ਼ੀਸ਼ਾ ਨਾ ਤੋੜ ਦੇਣਾ ਅਸ਼ਵਨ ਨੂੰ।
ਆ ਜਾਓ ਸਰ, ਆ ਜਾਓ ਬਾਹਰ।
ਭਾਈ, ਲਾਓ, ਤੁਸੀਂ ਲਾਓ ਆਈਡੀਆਂ ਭਾਈ।
ਮੋਰ ਤੇ ਆ ਜਾਓ, ਮੋਰ ਤੇ ਆ ਜਾਓ।
ਆ ਫੋਨ ਕਿਹਦਾ ਯਾਰ? ਮਾੜੀ ਅੱਛਾ ਤੇਰਾ। ਥੋੜਾ ਥੋੜਾ ਪਿੱਛੇ ਰੱਖੋ ਯਾਰ, ਲਾਈ ਪਿੱਛੇ ਰੱਖ ਲਓ ਥੋੜੇ ਥੋੜੇ, ਫੋਨ 'ਚ ਆਵਾਜ਼ ਆ ਹੀ ਜਾਣੀ ਆ।
ਉਹ ਯਾਰ, ਕਿੱਥੇ ਡਿੱਗੀ ਜਾਂਦੇ ਤੁਸੀਂ ਮੈਡਮ ਦੇ ਉੱਪਰ ਯਾਰ?
ਮੈਡਮ, ਮਾੜਾ ਜਿਹਾ ਅੱਗੇ।
ਉਹ ਯਾਰ ਰਾਣੇ, ਆ ਬੰਦਿਆਂ ਨੂੰ ਤਾਂ ਲੰਘਣ ਦਿਓ ਨਾ।
ਭਾਜੀ ਆਈਡੀਆਂ ਕਿੱਥੇ ਮੋਨੂ ਭਾਈ?
ਆ ਜਾ ਤੂੰ ਅੱਗੇ ਆ ਜਾ,
ਨਹੀਂ, ਇਹਨਾਂ ਨੂੰ ਲੰਘਣ ਦਿਓਗੇ ਤਾਂ ਫੇਰ ਹੀ ਹੈ।
ਅੱਗੇ ਆ, ਅੱਗੇ ਆ, ਅੱਗੇ ਆ।
ਤੁਸੀਂ ਬੀਬੀ ਜੀ ਉੱਤੇ ਹੋ ਜਾਓ, ਅਸ਼ਵਨ ਪਾਸੇ ਹੋ।
ਕੋਈ ਗੱਲ ਨਹੀਂ ਬੀਬੀ।
ਇੱਥੇ ਉੱਤੇ ਖੜੋ ਹੋ ਜਾਓ।
ਭਾਈ, ਆਈਡੀਆਂ ਨਹੀਂ ਆ ਰਹੀਆਂ।
ਬਸ ਠੀਕ ਹੈ, ਚਲੋ ਚਲੋ ਚਲੋ।
ਪਹਿਲਾਂ ਯਾਰ ਸਾਰਾ ਲਾ ਲਓ, ਮੁੜ ਕੇ ਫਿਰ ਪਿੱਛੇ ਖੜੇ ਐ। ਹੋਰ ਖੜੇ ਸੀ ਪਿੱਛੇ, ਉਹ ਪੀਟੀਆਈ।
ਯਾਰ ਇੱਥੇ ਇੱਥੇ ਬੇਟਾ ਜੀ।
ਪੀਟੀਆਈ ਸੀ, ਪੀਟੀਆਈ।
ਸਾਰੇ ਹੀ ਇੱਥੇ ਆ ਜੀ।
ਯਾਰ ਤੁਸੀਂ ਮਾੜਾ ਜਿਹਾ ਐ ਨਾ ਨਾ ਕਰੋ ਯਾਰ। ਇਹਨਾਂ ਮੀਡੀਆ ਵਾਲਿਆਂ ਨੂੰ ਲੈ ਲੈਂਦੇ ਹੋ ਬਾਈਟ। ਨਹੀਂ ਆਪਾਂ ਸਾਈਡ ਕੋਈ ਰਹਿ ਗਿਆ ਮੀਡੀਆ ਵਾਲਾ ਪਿੱਛੇ?
ਨਹੀਂ ਨਹੀਂ, ਰਹਿ ਗਏ, ਪੀਟੀਆਈ ਵਾਲੇ ਰਹਿ ਗਏ।
ਉਹ ਫਿਰ ਹੈਲੋ
ਭਾਜੀ, ਤੁਸੀਂ ਇਹ ਨਹੀਂ ਕਰੋ ਉੱਪਰ।
ਯਾਰ,
ਗੌਰਵ ਆ ਜਾ।
ਆਓ ਇੱਥੇ ਇੱਥੇ, ਮੁੜ ਕੇ ਫਿਰ ਮੇਰੀ ਉੱਥੇ।
ਭਾਈ ਆਇਓ। ਰਾਜਾ ਜੀ ਠੀਕ ਹੈ ਇੱਥੇ, ਰਾਜਾ ਜੀ ਇੱਥੇ ਠੀਕ ਹੈ, ਰਾਜਾ ਜੀ ਇੱਥੇ ਠੀਕ ਹੈ।
ਉਹ ਯਾਰ ਆ ਮੁੜ ਕੇ ਮੈਨੂੰ ਇਕੱਲੇ ਨੂੰ ਬਾਈਟ ਦੇਣੀ ਪਊਗੀ ਬ੍ਰਦਰ, ਇਸ ਕਰਕੇ ਮੈਂ ਸਾਰਿਆਂ ਨੂੰ ਇਕੱਠੇ ਕਰ।
ਯਾਰ ਗੌਰਵ, ਮਾੜਾ ਜਿਹਾ ਥੱਲੇ ਨੂੰ ਰੱਖ ਯਾਰ ਆਈਡੀ, ਮੇਰਾ ਭਰਾ। ਅੱਲਾ ਫੜ ਅੱਲਾ, ਇੱਥੇ ਕਲਾ। ਹਾਂ ਅੱਲਾ,
ਚਲੋ ਬਸ, ਚਲੋ ਸਰ। ਸਰ, ਪਹਿਲਾਂ ਮੈਂ ਉਹੀ ਕਹਿ ਰਿਹਾ, ਇਹਨਾਂ ਨੂੰ ਦੇ ਦਿਓ ਅਸੀਂ।
ਯਾਰ ਡਬਲ ਡਬਲ ਤਾਂ ਫਿਰ ਗੱਲ ਨਹੀਂ ਬਣਦੀ।
ਆਪਾਂ ਬਾਤ
ਨਹੀਂ ਸਰ, ਤੁਸੀਂ ਮੰਨਿਆ ਕਰੋ ਨਾ ਸਰ, ਨਹੀਂ ਆਣੀ ਸਰ, ਪ੍ਰੋਪਰ ਮਾਈਕ ਆਈਡੀ ਨਹੀਂ ਆਣੀ, ਮੋਬਾਈਲ ਆਣੇ ਵਿੱਚ।
ਨਹੀਂ, ਐ ਨਾ ਕਰੋ ਗੌਰਵ, ਆਜੋ। ਤੂੰ ਮਾੜਾ ਜਿਹਾ ਇਹਨੂੰ ਹੋ ਕੇ ਨਾਲ ਲੈ ਲੈ ਨਾ।
ਆ ਦੇਖੋ।
ਆ
ਆਏ ਤੂੰ ਅੱਗੇ ਆ।
ਉਹ ਲੜਕੀ ਆ ਜੇ, ਅੱਗੇ ਆ ਜੇ।
ਅੱਗੇ ਆ,
ਆ ਯਾਰ ਗੌਰਵ।
ਉਹ ਕੱਟ ਕੱਟ।
ਇੱਧਰ ਆ ਯਾਰ, ਇੱਕ ਮਿੰਟ।
ਮੋਨੂ ਭਾਈ, ਇਹ ਨਹੀਂ ਗੱਬੇ ਰੱਖੋ, ਆ ਨਹੀਂ ਰਹੀ।
ਪਿੱਛੇ ਕਰ ਲੈ ਥੋੜਾ, ਡਾਊਨ ਕਰ ਯਾਰ, ਇੱਧਰ ਆਣਾ ਅੱਗੇ ਇੱਕ ਮਿੰਟ
ਇਹ
ਇਹ ਨਹੀਂ
ਯਾਰ।
ਉਹ ਦੈਨਿਕ ਸਵੇਰਾ, ਇੱਧਰ ਆ ਬਈ ਤੂੰ ਇੱਥੇ, ਇੱਧਰ ਆ,
ਫੜਾ ਦੇ ਯਾਰ ਰਾਮ।
ਚੱਲ ਆ ਦੈਨਿਕ ਸਵੇਰਾ ਉੱਧਰ ਆ।
ਇੱਧਰ ਆ। ਉਹ ਲੜਕੇ ਨਿਊਜ਼ 18 ਇੱਧਰ ਆ ਜਾਓ ਬਈ।
ਭਾਈ ਚਲੋ।
ਉਹ ਯਾਰ ਲਿਆ ਲੜਕੀ ਨੂੰ ਇੱਧਰ, ਹੁਣ ਮੈਂ ਫਿਰ
ਚਲੋ ਭਾਈ,
ਏਐਨਆਈ ਲੈ ਲਈ ਰਾਮ ਦੀ। ਮੋਨੂ ਭਾਈ, ਏਐਨਆਈ ਫੜਾਓ ਮੈਨੂੰ।
ਤੁਹਾਡੇ ਨੀਚੇ ਕਰ ਯਾਰ ਫੋਨ।
ਮੋਨੂ ਭਾਈ, ਏਐਨਆਈ ਫੜਾਓ। ਓਏ ਏਐਨਆਈ ਇੱਧਰੋਂ ਸਹੀ ਆਣੀ ਰਾਮ ਦੇ।
ਫਿਰ ਅੱਛਾ,
ਏਐਨਆਈ ਛੱਡ।
ਮੇਰੀ ਆਵਾਜ਼ ਆਜੂਗੀ ਤੁਹਾਨੂੰ, ਮੈਂ ਉੱਚੀ ਬੋਲੂ।
ਆ ਰਹੀ ਰਾਮ ਦੀ।
ਕੀ ਨਾਂ ਹੈ ਤੁਹਾਡਾ?
ਨਿਖਿਲ ਕੁਮਾਰ, ਨਿਖਿਲ ਕੁਮਾਰ।
ਅੱਛਾ ਬਈ, ਸੁਣੋ ਸੁਣੋ ਸੁਣੋ,
ਇੱਕ ਮਿੰਟ ਜੀ, ਇੱਕ ਮਿੰਟ ਚੁੱਪ ਹੋ।
ਕੁਐਸਚਨ ਹੈ।
ਪਹਿਲਾਂ ਸੁਣੋ।
15-20 ਦਿਨ ਪਹਿਲਾਂ ਜਲੰਧਰ ਦੇ ਲੱਖੇਵਾਲੀ ਦੇ ਵਿੱਚ ਮੈਡੀਕਲ ਦੁਕਾਨ ਤੇ ਇਸ ਤਰ੍ਹਾਂ ਦੀ ਲੁੱਟ ਹੋਈ ਸੀਗੀ।
ਨਿਖਿਲ।
ਤਿੰਨ ਉੱਥੇ ਹਥਿਆਰਬੰਦ ਜਿਹੜੇ ਲੁਟੇਰੇ ਘੁਸੇ ਸੀਗੇ।
ਯਾਰ, ਪਹਿਲਾਂ ਮੈਨੂੰ ਗੱਲ ਕਰਨ ਦੇ ਗੌਰਵ।
ਬੋਲੋ ਬੋਲੋ ਬੋਲੋ। ਸੁਣ ਭਾਈ, ਮੈਂ ਕਿੱਥੇ ਕਰੀਓ
ਮੈਂ
ਯਾਰ, ਨੀਚੇ ਕਰ ਲਓ ਯਾਰ ਫੋਨ ਆਪਣੇ।
ਅੱਜ ਜਲੰਧਰ ਵੈਸਟ ਵਿਖੇ ਪਹੁੰਚਿਆ ਹਾਂ, ਜਿੱਥੇ ਮੈਨੂੰ ਸਾਡੇ ਬੇਰੀ ਸਾਹਿਬ ਜ਼ਿਲ੍ਹੇ ਦੇ ਪ੍ਰਧਾਨ ਤੇ ਬੀਬੀ ਸੁਰਿੰਦਰ ਕੌਰ ਨੇ ਇਤਲਾਹ ਦਿੱਤੀ ਸੀ ਔਰ ਮੈਂ ਸੋਸ਼ਲ ਮੀਡੀਆ ਔਰ ਮੀਡੀਆ ਦੇ ਰਾਹੀਂ ਮੈਨੂੰ ਪਤਾ ਲੱਗਿਆ ਕਿ ਇਸ ਪ੍ਰਕਾਰ ਇੱਕ ਜਿਊਲਰ ਸ਼ਾਪ ਤੇ ਕਰੋੜਾਂ ਰੁਪਏ ਦੀ ਲੁੱਟ ਹੋ ਗਈ ਹੈ। ਮੈਂ ਤਰਨ ਤਾਰਨ ਸੀ ਔਰ ਅੱਜ ਤਰਨ ਤਾਰਨ ਦਾ ਇਲੈਕਸ਼ਨ ਛੱਡ ਕੇ ਮੈਂ ਅੱਜ ਇੱਥੇ ਪਹੁੰਚਿਆ, ਕਿਉਂਕਿ ਕੱਲ ਪਰਸੋਂ ਮਾਨਸਾ ਵਿਖੇ ਇੱਕ ਵਪਾਰੀ ਨੂੰ ਦੁਕਾਨ 'ਚ ਬੈਠੇ ਨੂੰ ਗੋਲੀਆਂ ਚਲਾ ਦਿੱਤੀਆਂ ਗਈਆਂ ਤੇ ਸਾਰਾ ਬਾਜ਼ਾਰ ਬੰਦ ਸੀ। ਮੈਂ ਉੱਥੇ ਵੀ ਜਾ ਕੇ ਆਇਆ ਔਰ ਹੁਣੇ ਹੁਣੇ ਖਬਰ ਆਈ ਹੈ, ਜਗਰਾਉਂ ਦੇ ਚੌਂਕ ਦੇ ਵਿੱਚ ਇੱਕ ਕਬੱਡੀ ਪਲੇਅਰ ਦੀ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ ਹੈ। ਜਾਣੀ ਕਿ ਤਿੰਨਾਂ ਦਿਨਾਂ 'ਚ ਤੀਜਾ ਵੱਡਾ ਹਾਦਸਾ। ਔਰ ਹੁਣੇ ਆ ਕੇ ਜਦੋਂ ਮੈਂ ਜਿਊਲਰ ਸ਼ਾਪ ਤੇ ਮਿਲਿਆ ਨਿਖਿਲ ਨੂੰ, ਜਿਹੜੇ ਕਿ ਜਿਹੜਾ ਸ਼ਾਪਕੀਪਰ ਨੇ, ਉਹਨਾਂ ਦੇ ਬੇਟੇ ਨੇ, ਜਿਹੜੇ ਸਵੇਰ ਦੁਕਾਨ ਖੋਲ ਰਹੇ ਸੀ, ਔਰ ਉਹਨਾਂ ਨੇ ਮੈਨੂੰ ਦੱਸਿਆ ਵੀ ਇਸ ਤਰ੍ਹਾਂ ਸਵੇਰ ਸਵੇਰ ਵਗਦੇ ਬਾਜ਼ਾਰ ਦੇ ਵਿੱਚ ਤਿੰਨ ਅਣਪਛਾਤੇ ਵਿਅਕਤੀ ਆਉਂਦੇ ਐ ਤੇ ਪਿਸਤੌਲ ਦੀ ਨੋਕ ਤੇ ਕਰੋੜ ਸਵਾ ਕਰੋੜ ਰੁਪਏ ਦਾ ਮੇਰਾ ਸਮਾਨ ਜਿਹੜਾ ਉਹ ਲੈ ਜਾਂਦੇ ਐ ਔਰ 2 ਲੱਖ ਦੀ ਨਗਦੀ ਲੈ ਜਾਂਦੇ ਐ।
25,000 ਰੁਪਇਆ ਕੈਸ਼।
ਔਰ 25,000 ਇਹਦੀ ਖੁਦ ਦੀ ਜੇਬ 'ਚ ਸੀਗਾ, ਉਹ ਵੀ ਲੈ ਜਾਂਦੇ ਐ। ਇਹ ਜਲੰਧਰ ਜਿਹੜਾ ਇਹ ਕਮਿਸ਼ਨਰੇਟ ਹੈ, ਇੱਥੇ ਕਮਿਸ਼ਨਰ ਬੈਠਦਾ ਹੈ। ਜਲੰਧਰ, ਅੰਮ੍ਰਿਤਸਰ, ਪਟਿਆਲਾ, ਲੁਧਿਆਣਾ, ਔਰ ਜਿਸ ਪ੍ਰਕਾਰ ਦਾ ਇਹ ਸੰਘਣਾ ਬਾਜ਼ਾਰ ਹੈ, ਅਗਰ ਇਸ ਬਾਜ਼ਾਰ 'ਚ ਐਸੀ ਘਟਨਾ ਵਾਪਰ ਸਕਦੀ ਹੈ ਤਾਂ ਪੰਜਾਬ ਦੇ ਕਿਸੇ ਕੋਨੇ 'ਚ ਵੀ ਲੁੱਟ ਖਸੁੱਟ ਹੋ ਸਕਦੀ ਹੈ। ਸੋ ਪੰਜਾਬ ਦੀ ਜਿਹੜੀ ਪੁਲਿਸ ਹੈ ਤੇ ਪੰਜਾਬ ਦੀ ਜਿਹੜੀ ਸਰਕਾਰ ਹੈ, ਉਹ ਬਿਲਕੁਲ ਨਿਕੰਮੀ ਹੋ ਚੁੱਕੀ ਹੈ ਔਰ ਪੰਜਾਬ ਦੀ ਸਰਕਾਰ ਦਾ ਬਿਲਕੁਲ ਕੰਟਰੋਲ ਜਿਹੜਾ ਹੈ, ਗੈਂਗਸਟਰ, ਚੋਰਾਂ, ਗੁੰਡਿਆਂ, ਮਵਾਲੀਆਂ ਤੋਂ ਸਾਰੇ ਦਾ ਸਾਰਾ ਜਿਹੜਾ ਕੰਟਰੋਲ ਹੈ ਉਹ ਉੱਠ ਚੁੱਕਿਆ ਹੈ। ਫੇਲ ਹੋ ਚੁੱਕੀ ਹੈ ਪੰਜਾਬ ਦੀ ਪੁਲਿਸ ਮੁਕੰਮਲ ਤੌਰ ਤੇ। ਇਹ ਪੁਲਿਸ ਕਿਸੇ ਟਾਈਮ ਮਾਰਸ਼ਲ ਹੁੰਦੀ ਸੀ, ਪਰ ਅੱਜ ਇਹ ਪੁਲਿਸ ਦੇ ਲੋਕ ਜਿਹੜੇ ਹੈ, ਤੁਸੀਂ ਦੇਖਿਆ ਹੋਣਾ ਡੀਆਈਜੀ ਭੁੱਲਰ ਨੂੰ, ਜਿਹਦੇ 7.5 ਕਰੋੜ ਰੁਪਇਆ ਘਰੋਂ ਮਿਲਿਆ। ਕਦੇ ਕਦੇ ਤਾਂ ਮੈਨੂੰ ਸ਼ੱਕ ਹੁੰਦਾ ਕਿ ਪੁਲਿਸ ਚੋਰਾਂ ਨਾਲ, ਡਕੈਤਾਂ ਨਾਲ ਤੇ ਗੈਂਗਸਟਰਾਂ ਨਾਲ ਮਿਲੀ ਵੀ ਹੈ। ਇਸ ਕਰਕੇ ਇਹਨਾਂ ਨੂੰ ਇੰਨੀ ਖੁੱਲ੍ਹ ਹੈ, ਨਹੀਂ ਤਾਂ ਇਸ ਤਰ੍ਹਾਂ ਦਾ ਕਦੇ ਘਟਨਾਕ੍ਰਮ ਜਲੰਧਰ ਸ਼ਹਿਰ 'ਚ ਨਹੀਂ ਹੋਇਆ ਕਿ ਦਿਨ ਦਿਹਾੜੇ 10:30 ਵਜੇ ਇਸ ਤਰ੍ਹਾਂ ਦੀ ਘਟਨਾ ਨੂੰ ਅੰਜਾਮ ਦਿੱਤਾ ਜਾਵੇ। ਸੋ ਮੈਨੂੰ ਮੁਕੰਮਲ ਤੌਰ ਤੇ ਪੰਜਾਬ ਦੀ ਇਸ ਪੁਲਿਸ ਤੇ ਵੀ ਸ਼ੱਕ ਹੈ ਤੇ ਪੰਜਾਬ ਦੀ ਸਰਕਾਰ ਤੇ ਵੀ ਸ਼ੱਕ ਹੈ, ਕਿਉਂਕਿ ਅੱਜ ਦੂਜਾ ਦਿਨ ਹੋ ਗਿਆ, ਮੈਨੂੰ ਨਹੀਂ ਲੱਗਦਾ ਪਰਿਵਾਰ ਨੂੰ ਕਿਸੇ ਪ੍ਰਕਾਰ ਦੀ ਕੋਈ ਇਤਲਾਹ ਦਿੱਤੀ ਗਈ ਹੈ। ਹੁਣ ਤੱਕ ਇਹਨਾਂ ਨੂੰ ਦੱਸਿਆ ਜਾਣਾ ਚਾਹੀਦਾ ਸੀ ਕਿ ਅਸੀਂ ਕਿਸ ਨਤੀਜੇ ਤੇ ਪਹੁੰਚੇ ਹਾਂ, ਗੱਲ ਕਿੱਧਰ ਨੂੰ ਤੁਰ ਰਹੀ ਹੈ, ਇਨਵੈਸਟੀਗੇਸ਼ਨ ਕੀ ਕਰ ਰਹੇ ਹਾਂ। ਅਫਵਾਹਾਂ ਹੈ ਕਿ ਫੜ ਲਿਆ, ਫੜ ਲਾਂਗੇ, ਚੱਲ ਰਹੀ ਹੈ। ਇਸੇ ਤਰ੍ਹਾਂ ਜਿੰਨੇ ਮਰਡਰ ਹੁੰਦੇ ਹੈ, ਇਹ 2-4 ਦਿਨ ਇਹੀ ਕਹਿ ਰਹੇ ਹੈ ਕਿ ਅਸੀਂ ਨੇੜੇ ਇਨਵੈਸਟੀਗੇਸ਼ਨ ਦੇ, ਬੰਦੇ ਫੜ ਲਏ ਆ, ਫੜ ਲਾਂਗੇ, ਲੇਕਿਨ ਕੱਖ ਨਹੀਂ ਹੋਇਆ। ਹੁਣ ਤਾਂ ਵੱਡੇ ਵੱਡੇ ਲੋਕਾਂ ਨੂੰ ਵੀ ਫਿਰੌਤੀਆਂ ਦੇ ਫੋਨ ਆਉਂਦੇ ਐ ਔਰ ਕਈ ਸਰਮਾਏਦਾਰ ਤੱਕ ਫਿਰੌਤੀਆਂ ਦੇ ਹੀ ਜਾਂਦੇ ਐ, ਜਿਹੜੇ ਪੁਲਿਸ ਨੂੰ ਇਤਲਾਹ ਨਹੀਂ ਦਿੰਦੇ। ਨਕੋਦਰ ਦਾ ਮੈਨੂੰ ਯਾਦ ਆ, ਉਹ ਕੱਪੜਾ ਵਪਾਰੀ ਦੀ ਮੌਤ, ਟਿੰਮੀ ਦੀ, ਜਿਹਦੇ ਨਾਲ ਪੁਲਿਸ ਵਾਲਾ ਸੀ, ਮਾਰ ਦਿੱਤਾ ਗਿਆ। ਮੈਨੂੰ ਨੰਗਲ ਅੰਬੀਆਂ ਕਬੱਡੀ ਪਲੇਅਰ ਦੀ ਵੀ ਮੌਤ ਯਾਦ ਹੈ, ਮੈਨੂੰ ਮੂਸੇ ਵਾਲੇ ਦੀ ਮੌਤ ਵੀ ਯਾਦ ਹੈ। ਇਹ ਤਾਂ ਉਹ ਮੌਤਾਂ ਹੈ ਜਿਹੜੇ ਲੋਕ ਜਾਣਦੇ ਹੈ। ਅਦਰਵਾਈਜ਼ ਪੰਜਾਬ ਦੇ ਵਿੱਚ ਡੇਲੀ 4 ਤੋਂ 5 ਮੌਤਾਂ ਇਹੋ ਜਿਹੀਆਂ ਵਾਰਦਾਤਾਂ ਨਾਲ ਹੋ ਰਹੀਆਂ। ਸੋ ਲਾਅ ਐਂਡ ਆਰਡਰ ਪੰਜਾਬ ਦਾ ਮੁਕੰਮਲ ਤੌਰ ਤੇ ਫੇਲ ਹੋ ਚੁੱਕਿਆ ਹੈ। ਅੱਜ ਮੈਂ ਇੱਥੇ ਇਸ ਕਰਕੇ ਆਇਆ ਕਿ ਅਗਰ ਅਗਲੇ 2 ਦਿਨਾਂ ਦੇ ਵਿੱਚ ਇਹਨਾਂ ਦਾ ਜਿਹੜਾ ਵੀ ਨੁਕਸਾਨ ਹੋਇਆ ਉਹ ਨਾ ਫੜ ਕੇ ਪੂਰਾ ਕੀਤਾ, ਤਾਂ ਫਿਰ ਅਸੀਂ ਜਲੰਧਰ ਦਾ ਚੌਂਕ, ਪੀਏਪੀ ਚੌਂਕ ਜਾਮ ਕਰਾਂਗੇ, ਕਾਂਗਰਸ ਤੇ ਇਹਨਾਂ ਸਾਰੇ ਵਪਾਰੀਆਂ ਨੂੰ ਨਾਲ ਲੈ ਕੇ। ਮੁਲਜ਼ਮ ਫੜੇ ਜਾਣੇ ਚਾਹੀਦੇ ਆ। ਇਹ ਕਮਿਸ਼ਨਰ ਨੂੰ ਮੈਂ ਵਾਰਨਿੰਗ ਦੇਣੀ ਚਾਹੁੰਦਾ ਔਰ ਪੰਜਾਬ ਦੇ ਡੀਜੀਪੀ ਨੂੰ ਕਹਿਣਾ ਚਾਹੁੰਦਾ ਔਰ ਮੁੱਖ ਮੰਤਰੀ ਨੂੰ ਕਹਿਣਾ ਚਾਹੁੰਦਾ, ਅਸੀਂ ਜਲੰਧਰ ਚੌਂਕ ਬੰਦ ਕਰਾਂਗੇ।
ਇਹਨਾਂ ਦਾ ਸਾਰਾ ਪੀਏਪੀ ਚੌਂਕ, ਇਹਨਾਂ ਦਾ ਸਾਰਾ ਜਿਹੜਾ ਚੋਰੀ ਹੋਇਆ ਮਾਲ ਇਹਨਾਂ ਨੂੰ ਜਲਦ ਮਿਲੇ ਤੇ ਨਾਲ ਗੁਨਾਹਗਾਰਾਂ ਨੂੰ ਸਜ਼ਾ ਮਿਲੇ। ਇਹ ਅੱਜ ਮੈਂ ਚੇਤਾਵਨੀ ਇੱਥੇ ਦੇਣ ਆਇਆ ਔਰ ਜਿੱਥੇ ਜਿੱਥੇ ਇਸ ਤਰ੍ਹਾਂ ਦੀ ਘਟਨਾ ਵਾਪਰੇਗੀ, ਉੱਥੇ ਉੱਥੇ Raja Warring ਤੇ ਕਾਂਗਰਸ ਪਾਰਟੀ ਪਹੁੰਚੇਗੀ। ਅੱਜ ਚੰਨੀ ਸਾਹਿਬ ਨੇ ਵੀ ਆਉਣਾ ਸੀ, ਮੈਨੂੰ ਉਹਨਾਂ ਨੇ ਇਤਲਾਹ ਦਿੱਤੀ ਕਿ ਦਿੱਲੀ ਜਾਣਾ ਪਿਆ, ਤੂੰ ਜਾ ਕੇ ਹਾਜ਼ਰੀ ਤੂੰ ਵੀ ਲਵਾ। ਸੋ ਇਸ ਕਰਕੇ ਸਮੁੱਚੀ ਕਾਂਗਰਸ ਪਾਰਟੀ ਅਸੀਂ ਰਲ ਮਿਲ ਕੇ ਇਹੋ ਜਿਹੀਆਂ ਮੁਸ਼ਕਲਾਂ ਦੀਆਂ ਸਮੇਂ ਪੰਜਾਬ ਦੇ ਲੋਕਾਂ ਨਾਲ ਖੜਾਂਗੇ। ਪਹਿਲਾਂ ਵੀ ਜਦੋਂ ਮਾੜੇ ਦਿਨ ਸਨ ਪੰਜਾਬ ਦੇ, ਦਿਨ ਦਿਹਾੜੇ ਕਤਲੇਆਮ, ਟੈਰੋਰਿਜ਼ਮ ਸੀਗਾ, ਅੱਤਵਾਦ ਸੀਗਾ, ਬਾਜ਼ਾਰਾਂ ਦੀਆਂ ਰੌਣਕਾਂ ਖੋਹ ਲਈਆਂ ਗਈਆਂ ਸਨ ਤੇ 1992 ਚ ਕਾਂਗਰਸ ਪਾਰਟੀ ਨੇ ਸਰਕਾਰ ਬਣਾ ਕੇ ਦੁਬਾਰੇ ਪੰਜਾਬ ਦੀਆਂ ਰੌਣਕਾਂ ਵਾਪਸ ਕੀਤੀਆਂ ਸਨ। ਉਸੇ ਤਰ੍ਹਾਂ ਪੰਜਾਬ ਦੀਆਂ ਰੌਣਕਾਂ ਬਹਾਲ ਕਰਾਂਗੇ ਕਾਂਗਰਸ ਪਾਰਟੀ ਦੀ ਸਰਕਾਰ ਆਉਣ ਤੇ ਔਰ ਪੰਜਾਬ ਦੇ ਲੋਕਾਂ ਦੀ ਲੜਾਈ ਲੜਦੇ ਰਵਾਂਗੇ, ਚਾਹੇ ਕੋਈ ਸਾਨੂੰ ਜਾਣਦਾ ਹੈ ਤੇ ਚਾਹੇ ਨਹੀਂ ਜਾਣਦਾ, ਜਿੱਥੇ ਸਾਡੀ ਲੋੜ ਹੋਏਗੀ।